ਤੇ ਉਹ ਜਗਾ ਜਾ ਕੇ ਆ ਸਾਰਾ ਕੁਝ ਕੀਤਾ ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ ਬਟ ਆਪਾਂ ਅੱਜ ਇੱਥੇ ਸੀਪੀ ਐਡੀਸੀਪੀ ਐਡੀਸੀਪੀ ਸਾਹਮਣੇ ਮਿਲੇ ਆ ਸ਼ਰਮਾ ਜੀ ਨੂੰ ਸੰਦੀਪ ਸ਼ਰਮਾ ਜੀ ਨੂੰ ਮਿਲੇ ਆ ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ ਉਸ ਮਾਤਾ ਸਲਾਨੀ ਮੰਦਰ ਦੇ ਜਿਹੜੀ ਕਮੇਟੀ ਹੈ ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ ਜਿਹੜਾ ਕਮਿਸ਼ਰਾ ਕਰਕੇ ਬੰਦਾ ਹੈਗਾ ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਬਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ ਉਹਦੇ ਦਾ ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਆ ਕਿ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਪਹੁੰਚੇ। ਤੁਸੀਂ ਕਹਿ ਰਹੇ ਹੋ ਕਿ ਇਸ ਤਰੀਕੇ ਦੇ ਫੁੱਲੜਵਾਜੀ ਹੋਈ। ਤੇ ਸੈਕੰਡ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ। ਇਹ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਾਈ ਤਾਂ ਕਾਰਵਾਈ ਹੋਵੇ। ਅੱਗ ਦਾ ਕਾਰਨ ਨਹੀਂ ਕੋ ਉਹਨਾਂ ਨੇ ਦੱਸਿਆ। ਅੱਗ ਦਾ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ ਤੁਹਾਡੀ ਜਾਣਕਾਰੀ ਦੱਸ ਦਿੰਦੇ ਆ ਜਿਹੜਾ ਟਾਇਰ ਹੁੰਦਾ ਨਾ ਔਰ ਅੰਦਰ ਮੈਂ ਇੱਕ ਕੈਮੀਕਲ ਹੁੰਦਾ 710 ਨੰਬਰ ਦਾ। ਜਿਹੜਾ ਟਾਇਰ ਹੁੰਦਾ ਨਾ ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ। ਜਿਹੜੀ ਅੱਗ ਲਾਉਣ ਦੇ ਲਈ ਨਾ ਉਹਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ। ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ। ਜੇ ਜਾਂਚ ਹੋਣੀ ਚਾਹੀਦੀ ਹੈ ਅਸੀਂ ਇਹੀ ਮੰਗ ਰੱਖੀ ਹੈ ਕਿ ਉਹਦੀ ਜਾਂਚ ਜਿਹੜੀ ਇਹ ਨਿਰਪੱਖ ਜਾਂਚ ਹੋਵੇ ਤੇ ਜਿਹੜੇ ਬੰਦਿਆਂ ਨੇ ਉੱਥੇ ਹੁੱਲੜਵਾਦੀ ਕੀਤੀ ਹੁੱਲੜਵਾਦੀ ਦਾ ਮੈਂ ਤੁਹਾਨੂੰ ਮਤਲਬ ਦੱਸਣਾ ਤੁਸੀਂ ਬਿਲਕੁਲ ਕਲੀਅਰ ਕਰਦੀ ਹੈ ਅਸੀਂ ਕਿਸੇ ਦੇ ਧਰਮ ਦੇ ਵਿੱਚ ਦਖਲੰਦਗੀ ਨਹੀਂ ਕਰ ਰਹੇ ਹੋਰ ਵੀ ਬੜੀਆਂ ਥਾਵਾਂ ਦੇ ਉੱਤੇ ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ ਨਹਿਰ ਦੇ ਉੱਤੇ ਵੀ ਪਾਠ ਪੂਜਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਹੈ ਉਹ ਸਾਰਾ ਕੁਝ ਹੋ ਵੀ ਰਿਹਾ ਹੈ ਮਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜ ਭਾਜੀ ਕਰਨ ਤੋਂ ਰੋਕ ਰਹੇ ਹਾਂ ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ ਕਿ ਪਹਿਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀਗੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਸਾਥ ਲੈਂਦੇ ਆ ਬਹੁਤ ਰਸਤੇ ਵਿੱਚ ਅਹ ਇਹੋ ਜਿਹੇ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕਿ ਇਹ ਪੁਕਤਾ ਤਿਆਰੀ ਕਰ ਦੇ ਜੇ ਮੰਨ ਲਓ ਹੁਣ ਪਟਾਖ ਪੰਜਾਬ ਚ ਬੈਣ ਹੈਗੀ ਪੰਜਾਬ ਚ ਕੀ ਪੂਰੇ ਭਾਰਤ ਚ ਬੈਣ ਹੋਣੀ ਹੈ ਕਿਉਂਕਿ ਉਹ ਕਾਰਕ ਉਹਨੇ ਢੰਗ ਨਾਲ ਚਲਾਈ ਜਾਂਦੀ ਹੈ ਜੇ ਇਹੋ ਜੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿੰਨੇ ਆ ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚੱਲੋ ਕਿ ਝਗੜਾ ਆ ਅਸੀਂ ਆਪਣੇ ਨਾਲ ਨਹੀਂ ਝਗੜਾ ਪਾਣਾ ਚਾਹੁੰਦੇ ਅਸੀਂ ਇਹ ਚਾਹੁੰਦੇ ਆ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਛੇਪ ਭੱਜਦਾ ਆ ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪਸ ਚ ਬਣਿਆ ਰਹੇ ਪਿਆਰ ਹੁਣ ਅਸੀਂ ਉਹਨਾਂ ਦੇ ਮੋਰੇ ਇੱਕ ਤਰੀਕੇ ਨਾਲ ਕਟਕਰੇਜ ਆ ਜਾਂਦੇ ਆ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਕਾਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਨਹੀਂ ਹੁੰ ਉਹ ਆਪਣਾ ਪ੍ਰੋਗਰਾਮ ਧਾਰਮਿਕ ਤਰੀਕੇ ਨਾਲ ਮਨਾਉਣ ਸਾਨੂੰ ਕੋਈ ਇਤਰਾਜ਼ ਨਹੀਂ ਐ ਬਸ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾ ਕਰ ਕਰਕੇ ਪਟਾਕੇ ਰਸਤੇ 'ਚ ਜਲਾ ਕੇ ਪਾਈਪਾਂ ਵਾਲੇ ਪਟਾਕੇ ਜਲਾ ਕੇ ਇਹਨੂੰ ਹੁੱਲੜਬਾਜੀ ਕਹਿੰਦੇ ਭਾਜੀ ਹਾਂ ਹਾਂ ਇਹ ਹੁੱਲੜਬਾਜੀ ਹੁੰਦੀ ਆ ਜਿਹੜੇ ਹੀ ਬੰਦਿਆਂ ਦੇ ਵਿੱਚ ਡਿਸਪਲਿਨ ਨਾਲ ਦੀ ਚੀਜ਼ ਨਾ ਹੋਵੇ ਉਹ ਕੋਈ ਕ੍ਰਾਈਮ ਕਰਦੇ ਨੇ ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਮੇ ਸ਼ੂਰੇ ਰੱਖੇ ਹੋਣ ਉਹ ਕਿਸੇ ਨੂੰ ਵੀ ਰਾਤੀ ਲੁੱਟ ਖੋ ਲੈਣ ਤੇ ਉਹਦਾ ਕੌਣ ਜ਼ਿੰਮੇਵਾਰ ਆਪਾਂ ਨੇ ਅਜੇ ਤੱਕ ਦੇਖਿਆ ਨਹੀਂ ਹੁਣ ਦੇਖੋ ਦੋ ਦਿਨ ਹੋ ਗਏ ਘਟਰਾ ਨੂੰ ਏ ਪ੍ਰਸ਼ਾਸਨ ਨੂੰ ਅਸੀਂ ਇਹ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋਈ ਕੋਈ ਇੱਕ ਬੰਦੇ ਦੇ ਪਰਚਾ ਹੋਇਆ ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ ਮੰਨ ਲਓ ਕੋਈ ਸਾਹਮਣੇ ਨਹੀਂ ਆਇਆ ਕਿਸੇ ਨੇ ਕੰਪਲੇਂਟ ਨਹੀਂ ਦਿੱਤੀ ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਅਨਗਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ ਐਫ ਆਈ ਆਰ ਦਾ ਫੁੱਲ ਫਾਰਮ ਹੈ ਫਰਸਟ ਇਨਫੋਰਮੇਸ਼ਨ ਰਿਪੋਰਟ ਉਹਨੂੰ ਰਿਪੋਰਟ ਕਰਨਾ ਪੈਂਦਾ ਜਦੋਂ ਤੁਸੀਂ ਬੈਠੇ ਤੇਲ ਦੇ ਡਿਪੂਆਂ ਦੇ ਉੱਤੇ ਹੋਵੋ ਉਹ ਮਿਸਾਲ ਜਿੰਨਾ ਕੰਮ ਕਰੂਗਾ ਡਿਪੂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡਿਪੂ ਆ ਜਿੱਥੋਂ ਸਾਰੇ ਇੰਡੀਅਨ ਆਇਲ ਦੀ ਸਪਲਾਈ ਜਾਂਦੀ ਆ ਤੇ ਉਸ ਤੁਸੀਂ ਮੁੱਢ ਤੇ ਪਾ ਕੇ ਅੱਗ ਨਾ ਕੱਢਣ ਦੇ ਹੂੰ ਤੇ ਤੇ ਬੜੀ ਵੱਡੀ ਨਿਕਲੀ ਆ ਇਹ ਚ ਕਿਸੇ ਨਹੀਂ ਮਾੜੀ ਮਨਸ਼ਾ ਵੀ ਹੋ ਸਕਦੀ ਆ ਅਸੀਂ ਏਸੀ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਇਹ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁਖਤਾ ਜਿਹੜੀ ਜਾਂਚ ਕਰੋ ਪ੍ਰੋਪਰ ਜਾਂਚ ਹੋਵੇ ਕਿਤੇ ਸ਼ਰਾੜਤ ਨਾ ਹੋਵੇ ਇਹੋ ਜਿਹੀ ਹੋਵੇ ਜੇ ਤੱਕ ਇਹ ਪੂਰਾ ਤਰਜ਼ਰ ਚੱਲ ਜਾਵੇ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਜਿਹੜਾ ਕੰਪਲੇਟ ਦੇ ਦਿੱਤੀ ਹੈ ਕਿ ਕਹਿੰਨਾ ਮੰਦਿਰ ਕਮੇਟੀ ਦੇ ਕਰਨ ਕਾਰਵਾਈ ਕੀਤੇ ਕਰਨ ਜਿਹੜੀ ਕਮੇਟੀ ਹੈ ਨਾ ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰਵਾ ਰਿਹਾ ਹੈ ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਆ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਡੀਸੀ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਦੇ ਆ ਤੇ ਉਹਨਾਂ ਨੂੰ ਮੁਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਿਨ ਬਣਿਆ ਰਹੇ ਕਿਉਂਕਿ ਸਾਡੇ ਕੋਲ ਸਾਰੇ ਸੋਰਸਸ ਨਹੀਂ ਹੈਗੇ ਸੋਰਸਸ ਸਾਰੇ ਇਹਨਾਂ ਕੋਲ ਆ ਅਸੀਂ ਟੈਕਸ ਪੇ ਕਰਦੇ ਆ ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬਣਦਾ ਆ ਉਹਨਾਂ ਦਾ ਕੰਮ ਹੁੰਦਾ ਆ ਲੋਕਾਂ ਨੂੰ ਫੈਸਿਲਿਟੇਟ ਕਰਨਾ ਬਟ ਜਦੋਂ ਇਹਨਾਂ ਨੇ ਦਫ਼ਤਰ ਜੀ ਰਹਿਣਾ ਆ ਇਹਨਾਂ ਨੇ ਫੈਸਿਲਿਟੇਟ ਨਹੀਂ ਕਰਨਾ ਜਾਂ ਬੰਦੇ ਜ ਕਰੋਣਾ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ ਫੇ ਕਿੱਥੇ ਕਾਨੂੰਨ ਨਾਂ ਦੀ ਚੀਜ਼ ਰਹਿ ਗਈ ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਏ ਆ ਸਾਡੀ ਜਿਹੜਾ ਮਿਸ਼ਰਾ ਮਿਸ਼ਰਾ ਨਹੀਂ ਕੱ피ਦਾ ਪ੍ਰਧਾਨ ਸਾਹਿਬ ਇੱਕ ਜਿਹੜਾ ਤੁਸੀਂ ਮਿਸ਼ਰਾ ਅਨੰਦ ਦਾ ਮਿਸ਼ਰਾ ਕੌਣ ਹੈ ਮਿਸ਼ਰਾ ਕਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਅੱਛਾ ਅੱਛਾ ਜਿਹੜੇ ਮੰਦਰ ਦਾ ਕਮੇਟੀ ਮੈਂਬਰ ਹੈ ਉਹ ਕਮੇਟੀ ਦਾ ਪ੍ਰਧਾਨ ਹੈ ਹੁਣ ਕਾਰਵਾਈ ਦੀ ਮੰਗ ਕੀਤੀ ਰੱਖੀ ਤੁਸੀਂ ਅਸੀਂ ਇਹ ਕਹੇ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜਾਂਚ ਕਰੋ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਹੈ ਕਾਰਵਾਈ ਤਾਂ ਕਰਨ ਇੱਕ ਤਾਂ ਕੀ ਕਹਿੰਦੇ ਫਾਇਰ ਵੀਰ ਨਾਲ ਵੀ ਗੱਲਬਾਤ ਕੀਤੀ ਉਸ ਦਰਾਂ ਕਵਰੇਜ ਲਈ ਸਾਰੇ ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਨੇ ਲਾਈ ਆ ਕਿੱਦਾਂ ਲੱਗੀ ਆ ਕਾਰਵਾਈ ਕਿੱਦਾਂ ਕਰਦੇ ਦੇਖੋ ਅੱਗ ਦਾ ਕਾਰਨ ਉੱਥੇ ਕਿ ਪ੍ਰੈਸ ਦਾ মিডিਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ ਸ਼ਾਇਦ ਜੇ ਮੈਂ ਦੇਖਿਆ ਨਹੀਂ ਹੈ ਉਹ ਉੱਥੇ ਆ ਗੱਲ ਆਪ ਹੀ ਲੋਕਾਂ ਦੇ ਵਿੱਚ ਬਾਰੇ ਸੀ ਕਿ ਜੀ ਉੱਪਰ ਹਾਈ ਟੈਂਸ਼ਨ ਤਾਰਾ ਜਾ ਰਹੀਆਂ ਜੀ ਇਤੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ ਇਦਾਂ ਹੋ ਗਿਆ ਉਹ ਕਹਿੰਦੇ ਇਹ ਤਾਂ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀਆਂ ਜਾ ਰਹੀਆਂ ਨੇ ਤੇ ਅੱਜ ਛੱਟ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ ਤੇ ਇਹ ਦੇਖੋ ਬਦਨੀਤੀ ਜੋ ਵੀ ਬੜਾ ਕੁਝ ਚੱਲ ਰਿਹਾ ਹੈਗਾ ਸਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ ਅਸੀਂ ਵੀ ਪੁਲਿਸ ਨੂੰ ਤਾਂ ਵਿੱਚ ਇਨਵੋਲ ਕਰਨਾ ਚਾਹੁੰਦੇ ਆ ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ ਸਾਨੂੰ ਪਤਾ ਕਿ ਸ਼ਰਾਰਤ ਹੋਈ ਹੈ ਮਗਰ ਅਸੀਂ ਆਪ ਕਿਉਂਕਿ ਅਸੀਂ ਕੋ ਪੁਲਿਸ ਤੇ ਹੈ ਨਹੀਂ ਤਾਂ ਅਸੀਂ ਆਹ ਬਣੀ ਚੀਜ਼ ਨੂੰ ਡੀਲ ਕਰਨਾ ਚਾਹੁੰਦੇ ਆ ਇਹਨਾਂ ਦੇ ਥਰੂ ਕਰਾਵਾਂਗੇ ਇਹ ਉਸ ਬੰਦੇ ਨੂੰ ਸਾਹਮਣੇ ਲਿਆਂਡ ਤਾਂ ਸੀ ਉਸ ਬੰਦੇ ਦਾ ਜਿਹੜਾ ਪ੍ਰਧਾਨ ਹੈਗਾ ਉਹ ਤਾਂ ਨਾਂ ਰੱਖਿਆ ਕਿ ਉਹ ਦੱਸੇ ਕਿਉਂ ਨੇ ਦਾ ਕਿਉਂ ਹੁਣ ਦਿੱਤਾ ਕੀ ਮਨਸ਼ਾ ਸੀਗੀ ਉਹਦੀ ਜੇ ਕਾਰਵਾਈ ਨਹੀਂ ਕਰਦੀ ਪੁਲਿਸ ਤੁਹਾਡੇ ਲੋਕੀ ਅੱਖੇ ਮੇਗਾ ਅਸੀਂ ਫਿਰ ਉਹਦੇ ਲਈ ਤਾਂ ਰਾਹਾਂ ਵਾਂਗੇ ਕੋਈ ਨਾ ਕੋਈ ਅਸੀਂ ਪ੍ਰੋਗਰਾਮ ਲਾਵਾਂਗੇ ਅਗਲਾ ਅਸੀਂ ਇਦਾਂ ਦੇ ਨਹੀਂ ਚੁੱਪ ਰਹਿਣ ਵਾਲੇ ਅਸੀਂ ਤੇ ਹੁਣ ਮੰਨਦੇ ਹਾਂ ਕਿ ਪੰਜਾਬ ਨੂੰ ਜਿਹੇ ਭਈਆਂ ਵਾਲੀ ਇਸ ਵੇਲੇ ਮਾਰ ਪੈ ਰਹੀ ਹੈ ਤੇ ਜੇ ਭਈਏ ਨਹੀਂ ਡਿਸਪਲਿਨ ਆਉਂਦੇ ਭਈਆਂ ਨੂੰ ਨਹੀਂ ਪਰਸ ਰੋਗ ਦੀ ਫਿਰ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਤਾਂ ਜੀ ਨਿਊ ਫਲਡ ਬਾਜੀ ਹੋ ਰਹੀ ਹੈ ਪਟਾਖ ਸਲਾਈ ਜਾ ਰਹੀ ਹੈ ਛੂਰੀ ਲੈ ਕੇ ਘੁੰਮ ਰਹੇ ਆ ਤੇ ਕੀ ਕਹਿਣਾ ਚਾਹੁੰਦੇ ਸੀ ਇਸ ਬਾਰੇ ਦੱਸੋ। ਦੇਖੋ ਬੀਂਗ ਅ ਸੋਹਰਦ ਸਿਟੀਜਨ ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ ਉਹਦੀ ਰਿਸਪਾਂਸਿਬਿਲਟੀ ਹੁੰਦੀ ਹੈ ਕਿ ਸਮਾਂ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪਾਂਸਿਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ ਉਹਦੇ ਤੱਕ ਅਪਰੋਚ ਕਰਨੀ। ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ ਆਪਾਂ ਰਿਟਨ ਚੋਂ ਨਾਲ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ। ਪੀ ਹਮੇਸ਼ਾ ਦੀ ਤਰ੍ਹਾਂ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਹੈ ਛੱਤ ਪੂਜਾ ਦੇ ਉੱਤੇ ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ ਇੱਕ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਐ ਲੱਗਦਾ ਰਿਹਾ ਵੀ ਜਿਵੇਂ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਇੱਕ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਸੀਗੇ ਤੇ ਇਸ ਵਾਰ ਵੀ ਸਾਨੂੰ ਇਹ ਲੱਗਦਾ ਸੀ ਕਿ ਜਿਹੜੀ ਮਟੀਰੀਅਲ ਹੁੱਲੜਵਾਜੀ ਕਰੇਗੀ ਕੋਈ ਪ੍ਰੋਬਲਮ ਆਏਗੀ ਇਸ ਕਰਕੇ ਪਹਿਲਾਂ ਐਡਵਾਂਸ ਇਥੇ ਇੰਟੀਮੇਸ਼ਨ ਦਿੱਤਾ ਗਿਆ ਉਹਦੇ باوجود ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ ਪਾ ਰਿਹਾ ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪ ਪਿਆ ਤੇ ਰੱਬ ਨਾ ਕਰੇ ਉੱਥੇ ਕੋਈ ਅਨਸੁਖਾਵੀ ਘਟਨਾ ਹੋ ਜਾਂਦੀ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਉੱਥੇ ਥੋੜਾ ਬਹੁਤ ਨਹੀਂ ਬਹੁਤ ਵੱਟੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ ਉੱਥੋਂ ਸਪਲਾਈ ਹੁੰਦਾ ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉੱਥੇ ਟੈਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ ਤੇ ਫੇਰ ਵੀ ਪੁਲਿਸ ਐਫ ਆਈ ਆਰ ਕਰੇ ਐਫ ਆਈ ਆਰ ਦਾ ਮਤਲਬ ਕੀ ਹੁੰਦਾ ਇੱਕ ਕੰਪਲੀਟ ਆ ਜਿਹਦੇ ਉੱਤੇ ਬਾਅਦ ਚ ਉਹਨੇ ਇਨਫੋਰਮੇਸ਼ਨ ਹੀ ਦਤਣੀ ਹੁੰਦੀ ਕੱਟ ਕੇ ਪੀ ਐਕਚੁਅਲ ਸੱਚ ਕੀ ਆ ਉਹਦੇ ਤੇ ਕਾਰਵਾਈ ਕਰਨ ਜੇ ਬੰਤੇ ਕਸੂਰਵਾਰ ਆ ਤੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣ ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਤਾਂ ਵੀ ਐਫ ਆਈ ਆਰ ਚ ਕਲੀਅਰ ਹੋ ਜਾਏਗਾ ਜਦੋਂ ਉਹ ਕੋਈ ਰਿਸਰਚ ਕਰਨਗੇ ਕੋਈ ਐਕਟੀਵਿਟੀ ਕਰੇ ਤੇ ਸਹੀ ਪੁਲਿਸ ਪੁਲਿਸ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੀ ਕੀਤਾ ਜੇ ਐਡਵਾਂਸ ਚ ਕੰਪਲੀਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂਆ ਧੁਖਦਾ ਪਿਆ 48 ਘੰਟੇ ਤੋਂ ਮੇਰੇ ਖਿਆਲ ਚ ਚਾਦਾ ਹੋ ਗਿਆ ਸਮ 48 ਘੰਟੇ ਤੋਂ ਬਾਅਦ ਚ ਵੀ ਆਕਰ ਉਹਦੇ ਫਾਇਰ ਬਰਗੇਡ ਦੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁਕਦੀ ਪਈ ਆ ਤੇ ਕੋਈ ਵੱਡੀ ਘਟਨਾ ਹੋ ਜਾਂਦੀ ਫੇਰ ਕਿਹਦੀ ਮਾਨੂਮਾਸੀ ਕਹਿਣਾ ਸੀ ਜੀ ਜੀਵੰਤੂ ਸੀ ਕਹਿ ਰਹੇ ਹਾਂ ਕਿ ਧਰਨਾ ਲਾਵਾਂਗੇ ਨਾ ਕਾਰਵਾਈ ਹੋਈ ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ ਹੋ ਉਹ ਕਹਿਣਗੇ ਸਾਡੇ ਛੂਟਾ ਪਰਚਾ ਹੋਇਆ ਗਲਤ ਪਰਚਾ ਉਹ ਇਸ ਚੀਜ਼ ਦੇ ਲਈ ਚੱਕਰ ਇਹ ਹੈਗਾ ਜੀ ਪਹਿਲੀ ਤੇ ਗੱਲ ਹੈ ਪਹਿਲੀ ਰਿਸਪੋਨਸੀਬਿਲਟੀ ਪ੍ਰਸ਼ਾਸਨ ਦੀ ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇ ਪਏ ਪਈ ਸਿੱਖਾਂ ਨੂੰ ਕੋਈ ਵੀ ਮਜਬੂਰਨ ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ। ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ ਦਾ ਪ੍ਰਦਰਸ਼ਨ ਕਰਦੇ ਆ। ਜਦੋਂ ਉਹਨਾਂ ਨੂੰ ਲੱਗਦਾ ਪਈ ਅਸੀਂ ਬਾਰ-ਬਾਰ ਬਾਰ-ਬਾਰ ਪ੍ਰਸ਼ਾਸਨ ਦੇ ਘੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ। ਫਿਰ ਲੋਕਾਂ ਕੋਲ ਆਖਰੀ ਰਾਸਤਾ ਕੀ ਬਚਦਾ? ਪਈ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ ਤੇ ਫਿਰ ਲੋਕ ਆ ਆਪਣੇ ਹੱਥਾਂ 'ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ। ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ ਤੇ ਮੈਂ ਆਪਣੀ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ। ਤੇ ਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਐ ਸਾਰਾ ਸ਼ਹਿਰ ਸਾਡਾ ਆ ਸਾਡੇ ਭੈਣ ਭਰਾ ਇੱਥੇ ਵੱਸਦੇ ਆ ਸਾਡੇ ਤੁਸੀਂ ਵੀ ਤਾਂ ਸਾਰੇ ਇਸੇ ਸ਼ਹਿਰ ਦੇ ਵਸਨੀਕ ਹੋ ਜਿੰਨੀ ਸਰਦਾਰ ਦੀ ਜਾਂ ਟੈਨਸ਼ਨ ਸਾਨੂੰ ਆ ਉਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਐ ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ ਧਰਮ ਦਾ ਜਾਤ ਦਾ ਤੇ ਹੈ ਹੀ ਨਹੀਂ ਹੁਣ ਜੇ ਉੱਥੇ ਅੱਗ ਲੱਗ ਜਾਂਦੀ ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣੀ ਵੀ ਤੂੰ ਭਈਆਂ ਦਾ ਬੱਚਾ ਐ ਵੀ ਤੂੰ ਸਿੱਖਾਂ ਦਾ ਐ ਤੂੰ ਹਿੰਦੂਆਂ ਦਾ ਤੂੰ ਮੁਸਲਮਾਨਾਂ ਦਾ ਸੜਕੇ ਸਵਾ ਤੇ ਸਾਰੀ ਹੋ ਜਾਣੀ ਸੀ ਨਾ ਉੱਥੇ ਤੇ ਜਿਹੜਾ মিডিਆ ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਿਆ ਇਹ ਤੇ ਸਾਨੂੰ ਇਹ ਲੱਗਦਾ ਜਿਹੜਾ ਸਾਡਾ ਖਦਸ਼ਾ ਆ ਹੁਣ ਵੀ ਵੀ ਉਹ ਜਾਣਬੁੱਝ ਕੇ ਕੀਤਾ ਗਿਆ ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛੋ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ ਤੁਸੀਂ ਉਹਦੇ ਲਾਗੇ ਤਿੱਲੀ ਲੈ ਕੇ ਵੀ ਖੜ੍ਹ ਜਾਓ ਟਾਇਰ ਛੇਤੀ ਕੀਤੇ ਅੱਗ ਨਹੀਂ ਫੜਦਾ ਇਹਦਾ ਮਤਲਬ ਟੈਰਨ ਵਾਕ ਕਿਸੇ ਨੇ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਲਾਈ ਹੈ ਤੇ ਇਹ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟੈਰਨ ਵਾਕ ਕਿੱਦਾਂ ਲੱਗੀ ਹੈ ਇਹ ਹੀ ਤਾਂ ਸਾਡੀ ਮੰਗ ਹੈ ਕਿ ਐਡਾ ਵੱਟਾ ਕੰਮ ਹੋ ਗਿਆ ਪ੍ਰਸ਼ਾਸਨ ਉੱਤੇ ਚੁੱਪ ਬੈਠਾ ਕੁਝ ਵੀ ਨਹੀਂ ਬਸ ਅੱਗ ਲੱਗੀ ਸੀ ਕੁਝ ਸਮੇਂ ਪਹਿਲਾਂ ਉਦੋਂ ਵੀ ਟ੍ਰੇਸ ਹੋਈ ਬੰਦੇ ਇਸ ਵਾਰ ਲੱਗਦਾ ਹੁਣ ਕਾਰਨ ਤੇ ਇਹ ਹੀ ਹੁੰਦਾ ਨਾ ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ ਇਟ ਮੀਨਸ ਤੁਸੀਂ ਉਸ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ ਇਹਦਾ ਮਤਲਬ ਸਿੱਧਾ ਸਿੱਧਾ ਵੀ ਤੁਸੀਂ ਚਾਹੋ ਨੀ ਪਿੱਤੋ ਕੋਈ ਬਹੁਤ ਵੱਟਾ ਗੱਲ ਕੋਈ ਬਣ ਜਾਵੇ ਫਿਰ ਅਸੀਂ ਦੇਖਾਂਗੇ ਕੀ ਪ੍ਰਸ਼ਾਸਨੋਂ ਨੇ ਚਾਹੁੰਦਾ ਆ ਵੀ ਹੁਣ ਇਸ ਤੋਂ ਗਾਂ ਕੋਈ ਵੱਡੀ ਘਟਨਾ ਆਵੇ ਤੇ ਫਿਰ ਜਾਗਣ ਹੁਣ ਅੰਦਰ ਮਿਲੇ ਜੋਨ ਕਮਿਸ਼ਨ ਨੂੰ ਕੀ ਉਹਨਾਂ ਨੇ ਸ਼ਵਾਸ਼ਨ ਤੁਹਾਨੂੰ ਦਿੱਤਾ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੀ ਵਿਸ਼ਵਾਸ ਤੇ ਦੇਖੋ ਜਦੋਂ ਪ੍ਰਸ਼ਾਸਨ ਕੋਲ ਹਰ ਵਾਰੀ ਤਵਾ ਦਿੰਦੇ ਜਿਵੇਂ ਮੈਗਜ਼ੀਨ ਵਿਸ਼ਵਾ ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਭਾਈ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ ਕਰ ਦਾਂਗੇ ਪਰ ਸਾਡਾ ਸਵਾਲ ਇਹ ਹੈ ਯਾਰ ਤੁਸੀਂ ਵੀ ਐਦਾਂ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੀਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ ਮਤਲਬ ਢਿੱਲੀ ਕਾਰਗਜ਼ਰੀ ਦੇਖ ਲਓ ਪ੍ਰਸ਼ਾਸਨ ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ ਤੁਹਾਡੇ ਕਰਨੇ ਬਣਦੇ ਆ ਸਾਡੇ ਹਿਸਾਬ ਦੇ ਨਾਲ ਢਿੱਲੀ ਆ ਤਾਂ ਹੀ ਦੂਜੀ ਵਾਰੀ ਹੋਣਾ ਪੈ ਗਿਆ ਜੇ ਟਾਈਟ ਹੁੰਦੀ ਤਾਂ ਸ਼ਾਇਦ ਦੂਜੀ ਵਾਰੀ ਹੋਣਾ ਹੀ ਨਾ ਪੈਂਦਾ ਅਗ ਦਾ ਕਾਰਨ ਕੀ ਤੁਸੀਂ ਛਟਕੂ ਜਾ ਸਾਨੂੰ ਲੱਗਦਾ ਕਿ ਛਟਕੂ ਜਾ ਦੇ ਦੌਰਾਨ ਜਿਹੜੀ ਉੱਥੇ ਮਛਰੀ ਮਢੀਰ ਸੀ ਨਾ ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਸਾਰੇ ਮਾੜੇ ਨਹੀਂ ਹੁੰਦੇ ਮਕਸਦ ਕੀ ਹੈ ਕਿ ਜਿਹੜੇ ਸ਼ਰਾਰਤੀ ਅੰਸਰ ਆ ਜਿਨ੍ਹਾਂ ਤੇ ਮਾਨਸਿਕਤਾ ਦੇ ਵਿੱਚ ਧੁਰਨ ਤੇ ਨਹੀਂ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਾਵੇ ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸਰੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ ਆdte ਵੈਸੇ ਵੀ ਭਈਆਂ ਤੇ ਪੰਜਾਬੀਆਂ ਦਾ ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਉਹ ਮਸਲਾ ਭਖਿਆ ਹੋਇਆ ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦੇ ਆ ਵੀ ਜਿਹਦੇ ਨਾਲ ਕਲੈਸ਼ ਵਧੇ ਪੰਜਾਬ ਦਾ ਮਾਹੌਲ ਖਰਾਬ ਹੋਵੇ ਸਰਦਾਰ ਜੀ ਪਿਛਲੀ ਵਾਰ ਵੀ ਤੁਸੀਂ ਕਹਿ ਰਹੇ ਸੀ ਵੀਡੀਓ ਤੁਹਾਡੇ ਸਾਹਮਣੇ ਲਿਆਵਾਂਗੇ ਲੋਕਾਂ ਨੂੰ ਵੀ ਦਿਖਾਵਾਂਗੇ ਦਿਖਾਓ ਵੀਡੀਓ ਕਿਹੜੀ ਹੈ ਜੀ ਹੁਣ ਵੀ ਤੁਸੀਂ ਬਹੁਤ ਸਾਰੀਆਂ ਵੀਡੀਓ ਚਿਹੜੀਆਂ ਅੱਗ ਦੀਆਂ ਉੱਥੇ ਜਿਹੜੇ ਖੜੇ ਲੋਕ ਉਹਨਾਂ ਨੇ ਵੀ ਰਿਕਾਰਡ ਕੀਤੀਆਂ ਜਿਹੜੇ ਜਿਹੜੇ ਹੁੱਲੜ ਬਾਜੀ ਪਰ ਜਿਹੜੀਆਂ ਹੁੱਲੜ ਬਾਜੀ ਕਰ ਰਹੇ ਪਰਵਾਸ ਅਸੀਂ ਜਿਹੜੀਆਂ ਕੱਲ ਦੀਆਂ ਤੁਹਾਨੂੰ ਅੱਕ ਵਾਲੀਆਂ ਇਹ ਗੱਲ ਪਹਿਲਾਂ ਤਾਂ ਅਮੀ ਜਿਹੜੀ ਕੱਲ ਅੱਗ ਲੱਗੀ ਉਹ ਅੱਗ ਦਾ ਮੰਜ਼ਰ ਤੈਨੂੰ ਦਿਖਾਉਣਾ ਤੇ ਤੁਸੀਂ ਦੇਖੋ ਅੱਗ ਦੀਆਂ ਲਪਟਾਂ ਉਹ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਕਿੱਡਾ ਵੱਟਾ ਇੱਕ ਇਹ ਮਸਲਾ ਸਿਗਾ ਤੇ ਜਗਦੀ ਹੋਗੀ ਜਿਹਨੂੰ ਇਗਨੋਰ ਕਰ ਦਿੱਤਾ ਗਿਆ ਪ੍ਰਸ਼ਾਸਨ ਹੁੱਲੜਵਾਜੀ ਦੀ ਇਹ ਵੀ ਇੱਕ ਤਰ੍ਹਾਂ ਦੀ ਹੁੱਲੜਵਾਜੀ ਦੇਖੋ ਹੱਕ ਲੱਗ ਗਈ ਕੋਈ ਗੱਲ ਨਹੀਂ ਤੁਹਾਨੂੰ ਸਾਰੀ ਇਹ ਵੀ ਇੱਕ ਤਰ੍ਹਾਂ ਦੀ ਹੁੱਲੜਵਾਜੀ ਦਾ ਇਸਟਾ ਹੈ ਇਹ ਹੁੱਲੜਵਾਜੀ ਚ ਲੱਗੀ ਹੋਈ ਅੱਗ ਹੈ ਪਰ ਤੁਹਾਨੂੰ ਜਿਹੜੀ ਦੂਸਰੀ ਹੁੰਦੀ ਉਲੜਵਾਈ ਉਹ ਵੀ ਦਿਖਾ ਦਿੰਨੇ ਤੁਹਾਨੂੰ ਮੈਂ ਇੱਕ ਗੱਲ ਕੀਤੀ ਸੀ ਜਿਹੜੀ ਮੈਂ ਵੀਡੀਓ ਦਿਖਾਣਾ ਚਾਹੁੰਦਾ ਸੀਗਾ ਉਹ ਵੀਡੀਓ ਸੀਗਾ ਕਿ ਜਿਹੜੇ ਪ੍ਰਵਾਸੀ ਆਪਣੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਜਨਨਾਲੀਆਂ ਚਾਹੁੰਦੇ ਨੇ ਉਹ ਜਿਹੜੀਆਂ ਚੀਜ਼ਾਂ ਦੇ ਅਸੀਂ ਖਿਲਾਫ ਆ ਉਹ ਮੈਂ ਤੁਹਾਨੂੰ ਆਪਣੇ ਫੇਸਬੁੱਕ ਤੇ ਪੇਜ ਤੇ ਖੋਲ ਕੇ ਵਿਖਾਉਂਗਾ ਹੂੰ ਇਹ ਹੈ ਕਿ ਪੰਜਾਬ ਦੀ ਇਹ ਵੀਡੀਓ ਕਿੱਥੇ ਦੀ ਹੈ ਤੁਸੀਂ ਪੰਜਾਬ ਦੇ ਵਿੱਚ ਜਿਹੜੀਆਂ ਹੋ ਰਹੀਆਂ ਪ੍ਰੋਗਰਾਮਾਂ ਦੇ ਵਿੱਚ ਐਕਟੀਵਿਟੀਆਂ ਆਪ ਤੁਹਾਨੂੰ ਮੈਂ ਰਿਕੁਐਸਟ ਕੀਤੀ ਤੁਸੀਂ ਦੇਖਣ ਜਾਇਓ ਹੂੰ ਇਹ ਪੂਜਾ ਦਾ ਬੋਰਡ ਵੀ ਲੱਗਾ ਦੇਖੂਗਾ ਤੁਹਾਨੂੰ ਤਾਨੂੰ ਉੱਥੇ ਲੋਕਾਂ ਦੇ ਧਾਰਮਿਕ ਝੰਡੇ ਵੀ ਲਹਿਰਾਉਂਦੇ ਜਿਸਣਗੇ ਤੁਹਾਨੂੰ ਸਟੇਜ ਦੇ ਉੱਤੇ ਨੱਚਦੀਆਂ ਅਸ਼ਲੀਲ ਤਰੀਕੇ ਨਾਲ ਜਨਨੀਆਂ ਵੀ ਦਿਸਣਗੀਆਂ ਤੁਸੀਂ ਉਹ ਦੇਖੋ ਤੁਸੀਂ ਚਾਹੁੰਦੇ ਆ ਕਿ ਇਹ ਸਾਰਾ ਕੁਝ ਜਿਹੜਾ ਪੰਜਾਬ ਦੀ ਧਰਤੀ ਤੇ ਹੋਵੇ ਠੀਕ ਹੈ ਨਾ ਇਹ ਹੈ ਵੀਡੀਓ ਅਸਲ ਪੰਜਾਬ ਦੀ ਆ ਕਿ ਬਾਰਲ ਸਟੇਟ ਦੀ ਆ ਜਦੋਂ ਇਹ ਚੀਜ਼ਾਂ ਪੰਜਾਬ ਚ ਹੋ ਰਹੀਆਂ ਪੰਜਾਬ ਦੀ ਵੀਡੀਓ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਚੀਜ਼ ਦੇ ਲਈ ਅਗਾਹ ਕੀਤਾ ਅਗਾਹ ਕਰਨ ਦੇ ਬਾਅਦ ਜਿਹੜੇ ਇਹਨਾਂ ਦੇ ਪ੍ਰੋਗਰਾਮ ਸੀਗੇ ਉਹਨਾਂ ਦੇ ਵਿੱਚ ਉਹਨਾਂ ਨੇ ਤਬਦੀਲੀ ਲਿਆਈ ਹੈ ਮੇਰੇ ਕੋਲ ਇੱਕ ਪ੍ਰਵਾਸੀ ਬੰਦੇ ਦਾ ਫੋਨ ਆਂਦਾ ਆ ਕਿ ਤੁਹਾਡਾ ਇਹ ਸਾਰਾ ਮੈਸੇਜ ਜਿਹੜਾ ਹੈ ਉਹ ਕਮੇਟੀਆਂ ਕੋਲ ਗਿਆ ਆ ਹੂੰ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਆ ਕਿ ਅਸੀਂ ਜਿਹੜੀਆਂ ਔਰਤਾਂ ਚਾਹੁੰਦੇ ਆ ਗਲਤ ਆ ਤੇ ਆਪਾਂ ਆਤ ਕੀ ਔਰਤਾਂ ਉੱਥੇ ਨਹੀਂ ਨਿਚਾਉਣੀ ਆ ਹੁਣ ਇਸ ਚੀਜ਼ ਨੂੰ ਲੈ ਕੇ ਅਸੀਂ ਪਹਿਲੇ ਕੰਪਲੇਂਟ ਦੇ ਚੁੱਕੇ ਸੀਗੇ ਡਿਊਟੀ ਬਣਦੀ ਸੀ ਕਿ ਅੱਜ ਕੀ ਇਹ ਨੋਟ ਕਰਦੇ ਚੀਜ਼ਾਂ ਨੂੰ ਲੈ ਕੇ ਅਸੀਂ ਹੋਰ ਕਈ ਕਾਰਨਾਂ 'ਚ ਇਨਵੋਲਵ ਸਗੇ ਇਹ ਅੱਗ ਵਾਲੀ ਘਟਨਾ ਹੋਊਗੀ ਅੱਗ ਵਾਲੀ ਘਟਨਾ ਕਰਕੇ ਸਾਡਾ ਉੱਥੇ ਬਹੁਤ ਜ਼ਿਆਦਾ ਇਨਵੋਲਵ ਹੋ ਗਿਆ ਸਟਰਕਚਰ ਜਿਸ ਕਰਕੇ ਅਸੀਂ ਹੋਰ ਥਾਂਵਾਂ ਤੇ ਨਹੀਂ ਜਾ ਸਕੇ ਹੁਣ ਕਿੰਨੀਆਂ ਸੰਸਥਾ ਤੁਹਾਡੇ ਨਾਲ ਆਈਆਂ ਨੇ ਮੰਗ ਪੱਤਰ ਤੇ ਅਸੀਂ ਇੱਥੇ ਸਾਡੀ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਾਨ ਪਾਰਟੀ ਤੋਂ ਬਾਜਵਾ ਸਾਹਿਬ ਆਏ ਨੇ ਨਾਲ ਇਹਨਾਂ ਦੇ ਸਾਥੀ ਆਏ ਨੇ ਐਨ ਜੀਓ ਜਿੱਥੇ ਬੰਦੀ ਤੋਂ ਉਤਾਰ ਸਿੰਘ ਰੇੜੂ ਆਏ ਨੇ ਬਾਬਾ ਦੀਪ ਸਿੰਘ ਜੀ ਸੇਵਾਦਲ ਤੋਂ ਜਤਿੰਦਰਪਾਲ ਸਿੰਘ ਮਝਾਲਾ ਤੇ ਨੇ ਸਾਥੀ ਬਲਦੇਵ ਸਿੰਘ ਘਟਕਾਸ ਤੋਂ ਆਏ ਨੇ ਜੱਸਾ ਸਿੰਘ ਰਾਮਗੜੀ ਐਮਐਸਲ ਦੇ ਆਗੂ ਜਥੇਦਾਰ ਭਪਿੰਦਰ ਸਿੰਘ ਜੀ ਆਏ ਨੇ ਨਿਆਂ ਸਿੰਘ ਜਥੇਦਾਰ ਨਿਆਂ ਸਿੰਘ ਜਥੇਦਾਰ ਤੋਂ ਵੀ ਆਏ ਨੇ ਤੇ ਪ੍ਰਤਾਪ ਸਿੰਘ ਬਾਜਵਾ ਜਥਾ ਨੀਲੀਆ ਫੌਜਾ ਤੋਂ ਆਏ ਨੇ ਸਾਰੇ ਆਗੂ ਆਏ ਨੇ